ਮੇਰਾ ਨਾਮ ਚਮਕੌਰ ਸਿੰਘ ਹੈ ਤੇ ਇਹ ਜੋ ਮਲੇਗੀ ਤੁਹਾਨੂੰ ਸਾਰੇ ਤੁਸੀਂ ਦੇਖ ਰਹੇ ਹੋ ਅੱਜ ਫਰੋਈਪੁਰ ਦੇ ਵਿੱਚ ਕੀ ਘਟਨਾ ਹੋਈ ਹੈ ਦਿੱਲੀਗੜ੍ਹ ਦੇ ਵਿੱਚ ਇਹ ਮਸਲਾ ਹੀ ਮੇਰੀ ਭਤੀਜੀ ਦਾ ਹੈ ਤੇ ਮੈਂ ਉਹਦਾ ਚਾਚਾ ਆ ਭਤੀਜੀ ਮੇਰੀ ਐਨ ਆਰ ਆਈਆ ਕੈਨੇਡਾ ਤੋਂ ਆਈ ਹੋਈ ਹੈ ਉਹ ਤੇ ਸ਼ੋਪਿੰਗ ਕਰਨ ਗਈ ਸੀ ਉਸ ਬਾਰੇ ਸਾਰਾ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਉਹਨੂੰ ਪਰਿਵਾਰ ਨੂੰ ਕਲੀਅਰਫਾਈ ਵੀ ਕਰਨਾ ਚਾਹੁੰਦੇ ਆ ਤੇ ਉਹਦਾ ਨਾ ਵਿਚਾਰੀ ਦਾ ਵੀ ਜਿੱਦਾਂ ਹੁਣ ਵਿਆਹ ਰੱਖਿਆ ਸੀ ਵੀ ਜੋ ਵੀ ਆ ਸੱਚ ਬੋਲ ਰਹੇ ਗੁਰੂ ਸਾਹਿਬ ਦਾ ਪ੍ਰਕਾਸ਼ ਸਾਡੇ ਘਰੇ ਹੋਇਆ ਹੋਇਆ ਆ ਅੱਜ ਖੰਡਪੜ ਸਾਹਿਬ ਦਾ ਸੈਕੰਡ ਡੇ ਆ ਕੱਲ ਨੂੰ ਚਲੋ ਭੋਗ ਪਾਣੇ ਆ ਤੇ ਉਸ ਚੀਜ਼ ਦਾ ਜੋ ਵੀ ਆ ਗੁਰੂ ਸਾਹਿਬ ਦੀ ਹਾਜ਼ਰੀ 'ਚ ਤੇ ਮੈਂ ਆ ਵੀ ਕਹਿਣਾ ਰਹੀ ਹੈਗਾ ਆ ਜੇ ਅਸੀਂ ਇਸ ਵੀ ਆਏ ਆ ਇਸ ਖੁਸ਼ੀ ਦੇ ਮੌਕੇ ਤੇ ਆਏ ਸੀਗੇ ਸਾਰੇ ਬਾਹਰੋਂ ਕੈਨੇਡਾ ਤੋਂ ਉਹ ਦਿੱਲੀ ਗੇਟ ਉੱਥੇ ਵੀ ਕੋਸਮੈਟਿਕ ਦੁਕਾਨ ਸੀਗੀ ਉੱਥੇ ਵੀ ਕੱਪੜੇ ਵਗੈਰਾ ਲੈਣ ਗਏ ਆ ਆਪਣੀ ਫਰੈਂਡ ਦੇ ਨਾਲ ਵੀ ਸ਼ੋਪ ਤੇ ਉੱਥੇ ਗਈ ਉਹ ਕੱਪੜੇ ਲੈਣ ਤੇ ਉੱਥੇ ਅੰਕਲ ਸੀਗੇ ਤੇ ਇੱਕ ਉਹਨਾਂ ਦਾ ਉੱਥੇ ਬੇਟਾ ਸੀ ਤੇ ਇਹਨੇ ਉੱਥੇ ਜਾ ਕੇ ਕੱਪੜੇ ਵਗੈਰਾ ਲੈਣੇ ਆ ਤੇ ਸਾਨੂੰ ਮਤਲਬ ਕਿ ਬੀ ਦਖਾਉ ਸ਼ੋਪਿੰਗ ਦੀ ਕੀ ਵੀ ਦੁਕਾਨ ਚ ਕੀ ਸਮਾਨ ਹੈਗਾ ਚਲੋ ਉਹਨਾਂ ਨੇ ਕੱਪੜੇ ਦਿਖਾਏ ਤੇ ਉਹਨਾਂ ਨੇ ਵੀ ਚਲੋ ਬੜੀ ਖੁਸ਼ੀ ਨਾਲ ਇੱਥੇ ਕੁੜੀ ਸਾਡੇ ਆਈ ਤੇ ਜੋ ਵੀ ਮੈਂ ਕਹਿੰਨਾ ਅੱਜ ਜੋ ਕੁਝ ਵੀ ਮੇਰੀ ਭਤੀਜੀ ਨਾਲ ਹੋਇਆ ਹੈ ਫਰੋਈਪੁਰ ਦੇ ਬਾਜ਼ਾਰ ਵਿੱਚ ਹੋਇਆ ਨਾ ਉਹ ਹਰ ਇਨਸਾਨ ਦਾ ਨਾ ਦਿਲ ਮਤਲਬ ਕਿ ਰਵਾ ਦੇਗਾ ਜੋ ਉਹਦੇ ਨਾਲ ਹੋਇਆ ਉਹ ਜਦੋਂ ਦੁਕਾਨਦਾਰ ਦੇ ਕੋਲ ਉਹਨੇ ਵੀ ਚਲੋ ਕੱਪੜੇ ਵਗੈਰਾ ਦੇਖੇ ਤੇ ਦੁਕਾਨਦਾਰ ਨੇ ਇਹਨੂੰ ਆਪ ਕਿਹਾ ਵੀ ਸਾਡੇ ਇੱਥੇ ਇੱਕ ਚੇਂਜਿੰਗ ਰੂਮ ਹੈਗਾ ਤੂੰ ਉੱਥੇ ਕੱਪੜੇ ਚੇਂਜ ਕਰ ਲੈ ਵੀ ਜੇ ਤੂੰ ਟਰਾਈ ਕਰਨਾ ਚਾਹਣੀ ਆ ਤਾਂ ਕੱਪੜੇ ਤੇ ਦੁਕਾਨਦਾਰ ਨੂੰ ਆਪ ਹੀ ਪਿੱਛੇ ਲੈ ਕੇ ਗਿਆ ਹਾਲ ਦੇ ਵਿੱਚ ਤੇ ਚਲੋ ਕਹਿੰਦੀ ਮੈਂ ਟਰਾਈ ਕਰ ਲੈਣੀ ਆ ਕਪੜੇ ਤੇ ਜਦੋਂ ਕੁੜੀ ਗਈ ਏ ਇਹਨੇ ਜਦੋਂ ਕਪੜੇ ਅੱਧੇ ਟਰਾਈ ਕਰ ਲਏ ਨੇ ਨੋਟਿਸ ਕੀਤਾ ਵੀ ਇਹਦੇ ਸਿਰ ਤੇ ਸੀਸੀਟੀਵੀ ਕੈਮਰਾ ਲੱਗਾ ਹੋਇਆ ਤੇ ਉੱਥੇ ਭਤੀਜੀ ਮੇਰੀ ਬਹੁਤ ਜ਼ਿਆਦੀ ਸਹਿਮਗੀ ਡਰ ਗਈ ਤੇ ਜਿਹਦੇ ਕਰਕੇ ਦਵਾਦਾ ਮਲਕੀ ਨੇ ਬਾਹਰ ਆ ਕੇ ਜਦੋਂ ਪੁੱਛਿਆ ਵੀ ਇੱਥੇ ਤਾਂ ਤੁਹਾਡੇ ਚੇਂਜਿੰਗ ਰੂਮ ਟਰਾਈ ਰੂਮ ਦੇ ਵਿੱਚ ਕੈਮਰਾ ਲੱਗਾ ਹੋਇਆ ਤੇ ਉਹ ਅੱਗੋਂ ਬੋਲੇ ਜੀ ਕੈਮਰਾ ਚੱਲਦਾ ਨਹੀਂ ਤੇ ਨਾਲ ਇਹਦੀ ਫਰੈਂਡ ਸੀ ਇਹ ਦੋਵੇਂ ਬਹੁਤ ਜਿਆਦਾ ਸਹਿਮ ਗਈਆਂ ਵੀ ਇਹੇ ਵੀ ਜੋ ਤੁਸੀਂ ਕੈਮਰਾ ਸਾਨੂੰ ਵੀਡੀਓ ਦਿਖਾਓ ਵੀ ਇਹ ਇੱਕ ਸਾਡੀ ਇੱਜ਼ਤ ਦੀ ਗੱਲ ਹੈ ਉਹ ਕਹਿੰਦੇ ਨਹੀਂ ਇਹ ਕੁਝ ਨਹੀਂ ਹੈ ਕੈਮਰਾ ਨਹੀਂ ਚੱਲਦਾ ਜੇ ਵੀਡੀਓ ਬਣੀ ਵੀ ਹੋਏਗੀ ਇਹ ਇਹ ਰਿਲੀਜ਼ ਨਹੀਂ ਕਰਦੇ ਵੀ ਉਹ ਸ਼ਾਪਕੀਪਰ ਦਾ ਜਿਹੜਾ ਫਾਦਰ ਸੀ ਉਹਨੇ ਇਹ ਵੀ ਚੀਜ਼ ਕਹੀ ਜਿਹਦੇ ਕਰਕੇ ਵਿਚਾਰੀ ਉੱਥੇ ਰੋਪੀ ਤੇ ਬੜੀ ਜਿਆਦਾ ਸਹਿਮ ਗਈ ਤੇ ਇਸ ਤੋਂ ਬਾਅਦ ਉਹਦੇ ਮੁੰਡੇ ਨੇ ਨੂੰ ਕੁੜੀ ਨੂੰ ਕਿਹਾ ਵੀ ਤੂੰ ਸ਼ਾਪ ਤੋਂ ਬਾਹਰ ਚਲੀ ਆ ਤੇ ਇਹ ਕਹਿੰਦੀ ਮੈਂ ਸ਼ਾਪ ਤੋਂ ਬਾਹਰ ਨਹੀਂ ਜਾਣਾ ਵੀ ਜੋ ਵੀ ਤੁਸੀਂ ਅੱਜ ਇੱਥੇ ਹੋਇਆ ਮੈਨੂੰ ਮੈਂ ਬਹੁਤ ਜਿਆਦਾ ਡਰ ਗਈ ਹਾਂ ਇਹ ਇਸ ਕਰਕੇ ਮੈਨੂੰ ਤੁਸੀਂ ਇਹ ਵੀਡੀਓ ਦਿਖਾਓ ਤੇ ਉਹ ਕਹਿੰਦੇ ਵੀ ਇਹ ਕੋਈ ਵੀਡੀਓ ਨਹੀਂ ਹੈਗੀ ਤੇ ਇਹਨੇ ਆਪਣੇ ਬ੍ਰਦਰ ਨੂੰ ਕਰੇ ਜਦੋਂ ਫੋਨ ਕੀਤਾ ਸਾਰੇ ਪਰਿਵਾਰ ਨੂੰ ਸਾਰਾ ਪਰਿਵਾਰ ਗਿਆ ਉੱਥੇ ਤੇ ਚਲੋ ਉੱਥੇ ਗਏ ਆ ਜਾਂਦਿਆਂ ਨਾਲ ਦੁਕਾਨਦਾਰ ਵੀ ਫੈਮਿਲੀ ਦੇ ਵੀ ਗੱਲ ਪਏ ਆ ਸਾਰੇ ਤੇ ਜਿਹਦੇ ਕਰਕੇ ਡਿਫੈਂਸ ਕਰਕੇ ਅੱਗੋਂ ਪਰਿਵਾਰ ਨੇ ਵੀ ਮਤਲਬ ਕਿ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਭਤੀਜੀ ਮੇਰੀ ਤੇ ੱਟਕੇ ਵੀ ਮਾਰ ਰਿਹਾ ਦੁਕਾਨਦਾਰ ਅੱਗੋਂ ਨੂੰ ਕਹਿ ਰਿਹਾ ਹੁਣ ਤੂੰ ਬੋਲਦੀ ਨਹੀਂ ਹੁਣ ਤੂੰ ਬੋਲ ਤੇ ਹੁਣ ਜੋ ਸਾਰਾ ਮਸਲਾ ਹੈ ਮਤਲਬ ਕਿ ਇੱਥੋਂ ਤੱਕ ਪਹੁੰਚ ਗਿਆ ਵੀ মিডিਆ ਹੋ ਗਿਆ ਸਾਰਾ ਬਾਜ਼ਾਰ ਹੋ ਗਿਆ ਉਹ ਉਹਨਾਂ ਦਾ ਸਾਥ ਦੇ ਰਿਹਾ ਵੀ ਜਿਹੜੀ ਇੱਕ ਸਾਡੀ ਧੀ ਹੈ ਇੱਕ ਕੁੜੀ ਦੀ ਇੱਜ਼ਤ ਸਮਾਜ ਮੈਂ ਨਾ ਵੀ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਵੀ ਸਾਡੀ ਭਤੀਜੀ ਦੇ ਨਾਲ ਇੱਕ ਇੱਕ ਕੁੜੀ ਦੀ ਇੱਜ਼ਤ ਦੇ ਨਾਲ ਵੀ ਸਾਰਾ ਸਮਾਜ ਸਾਈਡ ਤੋਂ ਹੋ ਕੇ ਇੱਕ ਕੈਮਰਾ ਬਣ ਰਿਹਾ ਸਿਰੋ ਕੁੜੀ ਨੇ ਇੰਨਾ ਹੀ ਪੁੱਛਿਆ ਵੀ ਵੀ ਇਹ ਕੀ ਹੋ ਰਿਹਾ ਵੀ ਕਿਉਂ ਤੁਸੀਂ ਇਹ ਚੀਜ਼ ਕਰ ਰਹੇ ਉਹ ਕੁੜੀ ਇੰਨੀ ਕੋਈ ਜ਼ਿਆਦਾ ਡਰਈ ਹੋਈ ਆ ਉਹ ਕਮਰਾ ਬੰਦ ਕਰਕੇ ਕੁੜੀ ਸਾਡੀ ਬਿਠੀ ਆ ਬਾਈ ਬੱਚੇ ਜਾਂਦੇ ਬਾਅਦ ਤਰੱਕੀਆਂ ਕਰਨ ਜਾਂਦੇ ਮਾਰੇ ਸਾਰਿਆਂ ਨੂੰ ਕਰੇ ਪਰ ਕੁੜੀ ਵਿਚਾਰੀ ਇੰਨੀ ਸემი ਵੀ ਸਾਡਾ ਪਰਿਵਾਰ ਸਾਰਾ ਇਸ ਟਾਈਮ ਸਦਮੇ 'ਚ ਚਲਾ ਗਿਆ। ਇਹ ਚੀਜ਼ਾਂ ਜੋ ਵੀ ਗਲਤ ਹੈ ਫਰੋਹੀਪੁਰ ਪ੍ਰਸ਼ਾਸਨ ਲਈ ਮੈਂ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਕਰਦਾ ਫਰੋਹੀਪੁਰ ਐਸਐਸਪੀ ਐਨਆਰਾਈ ਸੈੱਲ ਜੋ ਵੀ ਇਹ ਚੀਜ਼ ਹੋਈ ਹੈ ਸਾਡੀ ਭਤੀਜੀ ਨਾਲ ਇਹਦੇ ਨਾਲ ਸਾਰਾ ਬਿਆਰ ਸਾਰਾ ਸ਼ਹਿਰ ਨਾਲ ਸਾਡਾ ਸਾਥ ਦੇਵੇ। ਇੰਨੇ ਦਾ ਫਰੋਹੀਪੁਰ ਦੀ ਇਸ ਵਿੱਚ ਮੈਂ ਸਮਝਾਂਗਾ ਵੀ ਇੱਥੇ ਇੱਜ਼ਤਾਂ ਦਾ ਕੋਈ ਕੁੜੀਆਂ ਦੀ ਜਿੱਦਾਂ ਦਾ ਕੋਈ ਸਤਕਾਰ ਨਹੀਂ ਹੈਗਾ ਵੀ ਜਿੱਥੇ ਖੁਸ਼ੀਆਂ ਦਾ ਮੋੜ ਹੋਣਾ ਚਾਹੀਦਾ ਤੁਸੀਂ ਦੇਖ ਲਓ ਸਾਰਾ ਪਰਿਵਾਰ ਮੰਜਾਂ ਦੇ ਬੇਟਾ ਜਿਵੇਂ ਤੇ ਕੋਈ ਮਾਤਮ ਚਾਇਆ ਹੁੰਦਾ ਸੋ ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਵੀ ਦੁਕਾਨਦਾਰ ਵੀ ਜਿੰਨੇ ਵੀ ਪੇੜ ਤੇ ਪਰਿਵਾਰ ਨਾਲ ਖੜਨ ਠੀਕ ਹੈ ਇਸ ਚੀਜ਼ ਦਾ ਸਾਨੂੰ ਇਨਸਾਫ ਦਿੱਤਾ ਜਾਵੇ ਠੀਕ ਹੈ ਜੋ ਕਿ ਅਸੀਂ ਉਹਦੀ ਭਤੀਜੀ ਨੂੰ ਅਸੀਂ ਹੌਸਲਾ ਦੇ ਸਕੀਏ ਵੀ ਪਰਸੋਂ ਚੌਥੇ ਦੀ ਬਰਾਤ ਅਸੀਂ ਕੁੜੀ ਨੂੰ ਉਹਦੇ ਘਰ ਸੁਕੀ ਸੰਦੀ ਵੀ ਭੇਜ ਸਕੀਏ ਸੋ ਇਹ ਹੀ ਕਹਿਣਾ ਚਾਹੁੰਦੇ ਆਂ ਜੋ ਵੀ ਫੈਸਲਾ ਪਰਸ਼ਾਸਨ ਹੋ ਗਿਆ ਪੰਜਾਬ ਪੁਲਿਸ ਹੋ ਗਏ ਉਹਦਾ ਇੱਕ ਬੱਚੀ ਸਮਝ ਕੇ ਕਰਨੀ ਇਹ ਬੱਚਾ ਬੜੀ ਐਕਸਾਈਟਮੈਂਟ ਨਾਲ ਬਾਹਰ ਆਇਆ ਵਿਆਹ ਕਰਾਣ ਆਇਆ ਜੋ ਵੀ ਇਹਦੇ ਨਾਲ ਹੋਇਆ ਬੜਾ ਤਕਾ ਆਇਆ ਸਾਡੇ ਨਾਲ ਹੀ ਸੋ ਸਾਰਿਆਂ ਨੂੰ ਸਤਸ੍ਰੀ ਅਕਾਲ ਜੀ